ਬੜੇ ਚਾਹੁਣ ਵਾਲੇ ਜਿੰਨੇ ਭਰਾ ਪੁੱਛਦੇ ਵੀ ਤੁਸੀਂ ਨਿਊਜ਼ੀਲੈਂਡ ਕਿਉਂ ਨਹੀਂ ਗਏ, ਹਨਾ? ਤੂੰ ਵੀ ਚੱਲ ਨਹੀਂ ਗਿਆ, ਮੈਂ ਕਿਹਾ ਫਿਰ ਤੈਨੂੰ ਮਾਰ ਲਈ ਆਵਾਜ਼।
ਹਾਂਜੀ।
ਤੇ ਮੈਨੂੰ ਵੀ ਕਾਫੀ ਜਾਣੇ ਪੁੱਛਦੇ ਵੀ ਨਿਊਜ਼ੀਲੈਂਡ ਕਿਉਂ ਨਹੀਂ ਗਏ। ਤੇ ਨਿਊਜ਼ੀਲੈਂਡ ਵਾਲਿਆਂ ਨੇ ਚਲੋ ਆਪਾਂ ਨੂੰ ਸੱਦਿਆ ਸੀ ਤੇ ਉਹ ਥੋੜਾ ਜਿਹਾ ਚੱਕਰ ਹੋ ਗਿਆ। ਮੈਂ ਆਇਆ ਸੀ ਉੱਥੋਂ ਅਮਰੀਕਾ ਦਾ ਵੀ ਸੀਜ਼ਨ ਖੇਡ ਕੇ, ਕੈਨੇਡਾ ਦਾ ਸੀਜ਼ਨ ਹੋ ਜਾਂਦਾ ਲੰਮਾ।
ਅਮਰੀਕਾ ਦਾ। ਹਾਂਜੀ।
ਤੇ ਥੋੜਾ ਜਿਹਾ ਜਿੱਦਾਂ ਮੰਨ ਲਾ ਵੀ ਘਰੇ ਕੰਮ ਕਾਰ ਸੀ ਜਾਂ ਲਾ ਲਾ ਕੁਛ ਵੀ ਤੂੰ ਲਾ ਲਾ, ਹਨਾ, ਵੀ ਜਾਂ ਹਾਂ, ਖੇਤੀ ਨਾਲ ਥੋੜਾ ਖੇਡ ਖੇਡ ਕੇ ਵੀ ਨਾ ਬੰਦਾ ਥੋੜਾ ਜਿਹਾ ਰੈਸਟ ਜਿਹੀ ਮੰਗਦਾ।
ਭਲਵਾਨ ਖੇਤੀ ਨਾਲ ਵੀ ਜੁੜਿਆ ਰਹਿੰਦਾ ਨਾਲੇ। ਮੈਂ ਵੀ ਇਸੇ ਕਰਕੇ ਨਹੀਂ ਗਿਆ ਭਲਵਾਨ।
ਉਦੋਂ ਇਹ ਤਾਜ਼ੇ ਤਾਜ਼ੇ ਆਏ ਤੇ ਉਧਰੋਂ ਕਲੱਬ ਵਾਲਿਆਂ ਦਾ, ਨਵੀਂ ਕਲੱਬ ਉੱਥੇ ਸ਼ਾਇਦ ਬਣੀ ਆ।
ਹਾਂਜੀ।
ਉਹਨਾਂ ਦਾ ਆਇਆ ਫੋਨ ਤੇ ਮੈਨੂੰ ਕਹਿੰਦੇ ਵੀ ਕਿੱਦਾਂ ਭਲਵਾਨ ਜੀ, ਖੇਡੇਂਗਾ? ਤੇ ਮੈਂ ਕਿਹਾ ਕੋਈ ਗੱਲ ਨਹੀਂ, ਵੀ ਮੈਂ ਪਹਿਲਾਂ ਮੈਂ ਕਿਹਾ ਕੋਈ ਨਹੀਂ, ਖੇਡ ਦਾਂਗੇ ਭਾਜੀ, ਕਿੰਨੀ ਤਰੀਕ ਨੂੰ? ਮੈਂ ਕਿਹਾ ਅਜੇ ਟਾਈਮ ਪਿਆ ਹੈ ਨਾ।
ਹਾਂਜੀ।
ਫੇਰ ਮੇਰਾ ਨਾ ਜਿੱਦਾਂ ਦੋ ਚਿੱਤ ਨਹੀਂ ਹੁੰਦਾ ਬੰਦੇ ਦਾ, ਦੁਚਿੱਤੀ ਜਿਹੀ।
ਹਾਂਜੀ।
ਫੇਰ ਅਗਲੇ ਦਿਨ ਉਹਨਾਂ ਨੂੰ ਮੈਂ ਕਰਤੀ ਨਾ।
ਮੈਂ ਵੀ ਏਦਾਂ ਹੀ।
ਮੈਂ ਕੋਈ ਕਾਪੀ ਨਹੀਂ ਭੇਜੀ, ਕੋਈ ਕੁਛ ਨਹੀਂ, ਮਤਲਬ ਮੈਂ ਉਹਨਾਂ ਨੂੰ ਮਾੜੀ ਹਾਂ ਕੀਤੀ, ਮੈਂ ਕੋਈ ਨਹੀਂ ਭਾਈ, ਤੁਹਾਨੂੰ ਸਵੇਰੇ ਆਪਣੀਆਂ ਨਾ ਪਾਸਪੋਰਟ ਸਭ ਕੁਛ ਸੈਂਡ ਕਰੂੰਗਾ। ਤੇ ਫਿਰ ਮੈਂ ਕਰਤੀ ਨਾ। ਤੇ ਮੈਂ ਵੀ ਨਹੀਂ ਭਾਜੀ, ਵੀ ਦਿਲ ਜਿਹਾ ਨਹੀਂ ਆ ਵੀ ਪੂਰਾ, ਹਨਾ, ਵੀ ਘਰੇ ਥੋੜੇ ਜਿਹੇ ਜਿੱਦਾਂ ਲਾ
ਚਾਹੀਦਾ ਟਾਈਮ ਦੇਣਾ ਘਰੇ ਵੀ। ਆਪਾਂ 7-8 ਮਹੀਨੇ ਲੱਗ ਜਾਂਦੇ ਆਪਾਂ ਨੂੰ ਬਾਹਰ।
ਹਾਂ।
ਵਧੀਆ।
ਉਹ ਫਿਰ ਉਸ ਤੋਂ ਬਾਅਦ ਚ ਇੱਕ ਨਾ ਹੋਰ ਕਲੱਬ ਦਾ ਆਪਣੇ ਨਾ ਭਲਵਾਨ ਲਾੜ ਕਰਾਉਂਦਾ ਸੀ ਗੱਲ, ਉਹ ਆਇਆ, ਕਹਿੰਦਾ ਵੀ ਚੱਲ ਆਪਾਂ ਉਹਦੀ ਵੀ ਨਹੀਂ ਮੋੜੀ ਦੀ। ਕਹਿੰਦਾ ਵੀ ਮਤਲਬ ਆ ਭਰਾਵਾਂ ਨਾਲ ਖੇਡਦੇ। ਤੇ ਉੱਥੇ ਮੈਚ ਚਾਲੂ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਤਾਂ 15 ਕੁ ਦਿਨ ਦਾ ਸੀਜ਼ਨ ਆ, ਤਾਂ ਇੱਥੇ ਆਇਆਂ ਨੂੰ ਡੇਢ ਕੁ ਮਹੀਨਾ ਹੋ ਗਿਆ, ਤੇ ਮੈਂ ਕੋਈ ਨਹੀਂ ਖੇਡਦਾ। ਉਹ ਫਿਰ ਉਹਨਾਂ ਨੂੰ ਪੇਪਰ ਭੇਜੇ, ਉਹ ਤੇ ਫਿਰ ਉੱਥੇ ਦੇ ਉਹਨਾਂ ਨੇ ਕੁਝ ਰੂਲ ਬਣਾਏ ਆ ਵੀ ਜਿਹਨੇ ਇੱਕ ਕਲੱਬ ਨਾਲ ਗੱਲ ਕਰ ਲਈ, ਖਰੇ ਪੈਸੇ ਲਏ ਕਿ ਨਹੀਂ ਲਏ, ਤੇ ਇਦਾਂ ਦਾ ਕੋਈ ਚੱਕਰ ਸੀ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਫਿਰ ਉਹ ਚੱਕਰ ਦੇ ਵਿੱਚ ਇਦਾਂ ਹੀ ਉਹ ਇੱਕ ਤਾਂ ਸਿਸਟਮ ਇੱਥੇ ਕੰਮ ਥੋੜਾ ਬਿਜ਼ੀ ਸੀ। ਫਿਰ ਉੱਥੇ ਵੀ ਕੰਮ ਜਿੱਦਾਂ ਉਹਨਾਂ ਨੇ ਵੀ ਸਮਝਿਆ ਵੀ ਇਹਨਾਂ ਪਹਿਲਾਂ ਸਾਨੂੰ ਹਾਂ ਕੀਤੀ, ਇੱਧਰ ਨਾ ਕਰਕੇ ਖਰੇ ਉੱਧਰ ਕਿਉਂ ਚੱਲਿਆ। ਆਪਣੀ ਅਸਲ 'ਚ ਗੱਲ ਉਹਨਾਂ ਨਾਲ ਮਤਲਬ ਇੱਕ ਦਿਨ 'ਚ ਹੀ ਮੁੱਕ ਗਈ, ਹਨਾ। ਕੋਈ ਪੈਸਾ ਨਹੀਂ ਲਿਆ ਐਡਵਾਂਸ, ਕੋਈ ਕੁਛ ਨਹੀਂ, ਹਨਾ।
ਨਹੀਂ, ਮੈਂ ਤਾਂ ਸਿੱਖ ਗੇਮਾਂ ਤੇ ਕੀਤੀ ਪਹਿਲਾਂ। ਮੈਨੂੰ ਇਦਾਂ ਹੀ ਫੋਨ ਆਇਆ ਤੁਹਾਡੇ ਕੋਲ ਵੀ ਦੋ ਤਿੰਨਾਂ ਜਣਿਆਂ ਦਾ ਕਿ ਇਦਾਂ ਖੇਡਣਾ, ਮੈਂ ਹਾਂ ਕਰਤੀ। ਅਗਲੇ ਦਿਨ ਮੈਂ ਨਾ ਕਰਤੀ। ਫਿਰ ਉਹਨਾਂ ਦਾ ਕਲੱਬ ਵਾਲਿਆਂ ਦਾ, ਮਾਲਵਾ ਕਲੱਬ ਵਾਲਿਆਂ ਦਾ ਆਪ ਜੱਗੀ ਰਾਮੋਲੀਆ ਭਾਈ, ਉਹਦਾ ਆਪ ਖੁਦ ਆਇਆ ਫੋਨ, ਦਾ ਗੱਲ ਕੀ ਆ? ਮੈਂ ਫਿਰ ਉਹਨੂੰ ਆਪਣੀ ਗੱਲ ਦੱਸੀ, ਮੈਂ ਮੇਰਾ ਦਿਲ ਨਹੀਂ ਮੰਨਣ ਡਿਆ ਖੇਡਣ ਜਾਣ ਨੂੰ, ਕਿ ਮੈਂ 6 ਮਹੀਨੇ ਬਾਹਰ ਲਾ ਆਇਆ।
ਸਰੀਰ ਵੀ ਨਹੀਂ, ਘਰੇ ਵੀ ਥੋੜੇ ਬਹੁਤੇ ਕੰਮ
ਹਾਂ, ਕਿ ਮੈਂ ਟਾਈਮ ਮਿਹਨਤ ਮੁਹਨਤ ਵੀ ਨਹੀਂ ਕੀਤੀ, ਮਿਹਨਤ ਵੀ ਛੱਡੀ ਆ। ਤੇ ਭਾਵੇਂ ਤੁਹਾਡਾ ਸਿੱਖ ਗੇਮਾਂ ਦੀ ਇੱਕ ਟੂਰਨਾਮੈਂਟ ਹੀ ਆ, ਪਰ ਤਿਆਰੀ ਤਾਂ ਕਰਨੀ ਪੈਂਦੀ, ਮਿਹਨਤ ਮੁਹਨਤ। ਮੈਂ ਬਿਲਕੁਲ ਖਾਲੀ ਬੈਠਾ, ਅਰਮਾਨ ਨਾਲ ਰੈਸਟ ਕਰਨਾ ਆਪਣੇ ਪਰਿਵਾਰ ਚ, ਤੇ ਮੈਂ ਨਹੀਂ ਭਾਜੀ ਆ ਸਕਦਾ। ਫਿਰ ਉਹਨਾਂ ਨੇ ਵੀ ਸਮਝ ਲਈ ਗੱਲ ਕਿ ਚਲੋ ਕੋਈ ਨਹੀਂ।
ਕਹਿੰਦਾ ਵੀ ਚਲੋ।
ਹਾਂ, ਫਿਰ ਉਹਨਾਂ
ਇਹ ਨਹੀਂ ਵੀ ਸਾਨੂੰ ਬਾਹਰ ਚੰਗਾ ਨਹੀਂ ਲੱਗਦਾ, ਬਾਹਰ ਕਰਕੇ ਸਭ ਕੁਝ ਚੱਲਦਾ।
ਪਰਿਵਾਰ ਪਰਿਵਾਰ ਆ, ਬਾਹਰ ਵੀ ਆ।
ਬਾਕੀ ਥੋੜਾ ਜਿਹਾ ਨਾ ਹੁਣ ਜਿੱਦਾਂ ਲਾ ਲਓ ਵੀ ਪਰਮਾਤਮਾ ਵੱਲੋਂ ਵੀ ਬੜੀ ਕਿਰਪਾ ਵਾ, ਬਾਹਰ ਅੰਦਰ ਵੀ ਜਾਈਦਾ ਜਿੰਨੀ ਥਾਂ, ਥੋੜਾ ਜਿਹਾ ਹਰ ਕੋਈ ਸੋਚਦਾ ਵਾ ਥੋੜਾ ਜਿਹਾ ਟਾਈਮ ਘਰੇ ਸਪੈਂਡ ਕਰੀਏ ਕਿੱਦਾਂ।
ਤੇ ਜਦੋਂ ਫਿਰ ਆਪਣਾ ਦਿਲ ਕਰਦਾ ਸੀ, ਉਦੋਂ ਫਿਰ ਉੱਧਰ ਰੌਲਾ ਪੈ ਗਿਆ। ਉਹ ਕਹਿੰਦੇ ਵੀ ਸਾਡੇ ਨਾਲ ਗੱਲਬਾਤ ਕੀਤੀ।
ਚਲੋ ਕੋਈ ਨਹੀਂ, ਇੱਥੇ ਨਿਊਜ਼ੀਲੈਂਡ ਆਪਣਾ ਨਾ।
ਨਹੀਂ ਚਲੋ ਇੱਥੇ ਵੀ ਵਧੀਆ ਹੁਣ ਤੇ, ਪਰ ਫਿਰ ਵੀ ਚਲੋ ਬਾਹਰ ਵਾਲੇ ਵੀ ਉਡੀਕਦੇ ਹੁੰਦੇ, ਬਾਹਰੋਂ ਵੀ ਆਪਣੇ ਕਈ ਸੱਜਣ।
ਨਹੀਂ, ਨਹੀਂ, ਜਿੱਦਾਂ ਵਰਲਡ ਕੱਪ ਹੋਣਾ, ਇਹ ਚਾਹੀਦਾ, ਵਧੀਆ ਚੀਜ਼ ਹੈ। ਹਾਂ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਇਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਕਬੱਡੀ ਦੇ ਸੂਰਮੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।